ਕੈਲੀਫੋਰਨੀਆ ਤੇ ਹੋਰ ਕਈ ਸੂਬਿਆਂ ਵਿੱਚ ਆਸ਼ੀਅਨ ਟਰੈਵਲਜ਼ ਨਾਂ ਦੀ ਕੰਪਨੀ ਸਸਤੀਆਂ ਹਵਾਈ ਟਿਕਟਾਂ ਤੇ ਟੂਰ ਪੈਕੇਜ ਮੁਹੱਈਆ ਕਰਵਾਉਂਦੀ ਹੈ। ਕੰਪਨੀ ਹਰ ਸਾਲ ਦੋ ਵਾਰ ਸ਼੍ਰੀ ਨਨਕਾਣਾ ਸਾਹਿਬ ਦੀ ਯਾਤਰਾ ਲਈ ਅਮਰੀਕਾ ਤੋਂ ਜਥੇ ਵੀ ਲੈ ਕੇ ਜਾਂਦੀ ਹੈ। ਇਸ ਵੇਲੇ ਅੰਤਰਰਾਸ਼ਟਰੀ ਹਵਾਈ ਟਿਕਟਾਂ ਦੀਆਂ ਕੀਮਤਾਂ ਦਾ ਕੀ ਰੁਝਾਨ ਹੈ ਅਤੇ ਸ਼੍ਰੀ ਨਨਕਾਣਾ ਸਾਹਿਬ ਯਾਤਰਾ ਲਈ ਕੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਇਸ ਬਾਰੇ ਅਸੀਂ ਗੱਲਬਾਤ ਕੀਤੀ ਆਸ਼ੀਅਨ ਟਰੈਵਲ ਦੇ ਜਸਵੰਤ ਮਹਿਮੀ ਨਾਲ।
ਜਸਵੰਤ ਜੀ, ਇਸ ਵੇਲੇ ਇੰਟਰਨੈਸ਼ਨਲ ਟਿਕਟਿੰਗ ਦੇ ਵਿੱਚ ਜਿਹੜੇ ਪ੍ਰਾਈਸਸ ਸੀਗੇ ਅਪ ਡਾਊਨ ਚੱਲ ਰਹੇ ਸੀ, ਕੀ ਰੁਝਾਨ ਚੱਲ ਰਿਹਾ?
ਬਿਲਕੁਲ ਸੰਜੀਵ ਜੀ, ਅ, ਜੇ ਟਿਕਟ ਦੀ ਗੱਲਬਾਤ ਕਰੀਏ, ਟਰੈਵਲ ਦੀ ਗੱਲਬਾਤ ਕਰੀਏ ਤੇ ਹਮੇਸ਼ਾ ਜਿਸ ਤਰ੍ਹਾਂ ਵਿਸਾਖੀ ਹੋ ਗਈ, ਅਪ੍ਰੈਲ ਹੋ ਗਈ, ਹੁਣ ਅਪ੍ਰੈਲ ਦੇ ਵਿੱਚ ਆ ਗਈ ਆ ਤੇ ਹਮੇਸ਼ਾ ਹੀ ਵਧੀਆ ਫੇਅਰ ਚੱਲਦੇ ਰਹਿੰਦੇ ਆ। ਅਪ ਡਾਊਨ ਜਿਹੜੇ ਆ ਉਹ ਫਿਰ ਜਿਹੜੇ ਆਉਂਦੇ ਰਹਿੰਦੇ ਆ। ਫਿਲਮਾਂ ਅਕਸਰ ਮੈਂ ਇਹ ਗੱਲ ਕਹਿੰਦਾ ਹੁੰਦਾ ਕਿ ਅ, ਜਦੋਂ ਵੀ ਅਸੀਂ ਪਲਾਨ ਕੋਈ ਕਰਦੇ ਹਾਂ ਤੇ ਅਸੀਂ ਜੇ ਪਰਚੇਸ ਜਿਹੜੀ ਆ ਦੋ ਤਿੰਨ ਮਹੀਨੇ ਪਹਿਲਾਂ ਕਰ ਲਈਏ ਟਿਕਟ ਤਾਂ ਸਾਨੂੰ ਫੇਅਰ ਜਿਹੜਾ ਬਹੁਤ ਹੀ ਵਧੀਆ ਮਿਲ ਜਾਂਦਾ ਹੈਗਾ। ਹੁਣ ਵੀ ਜਿਹੜੇ ਫੇਅਰ ਕਾਫੀ ਵਧੀਆ ਚੱਲ ਰਹੇ ਨੇ, ਜਿਨ੍ਹਾਂ ਨੇ ਅਪ੍ਰੈਲ ਦੇ ਵਿੱਚ ਜਾਣਾ ਜਾਂ ਮਈ ਦੇ ਵਿੱਚ ਜਾਣਾ ਤੇ ਜੂਨ ਜੁਲਾਈ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਆ ਫੇਅਰ ਜਿਹੜੇ ਉਹ ਹਾਈ ਹੁੰਦੇ ਹੀ ਆ। ਫਿਲਹਾਲ ਅ, ਫਰਵਰੀ, ਮਾਰਚ, ਅਪ੍ਰੈਲ ਦੇ ਵਿੱਚ ਵਧੀਆ ਫੇਅਰ ਜਿਹੜੇ ਹਜੇ ਵੀ ਜਿਹੜੇ ਉਹ ਚੱਲ ਰਹੇ ਹੈਗੇ ਆ। ਤੁਸੀਂ ਕਾਲ ਕਰਕੇ ਸਾਡੇ ਕੋਲ ਜਿਹੜੀ ਆ ਉਹ ਸਾਰੀ ਇਨਫੋਰਮੇਸ਼ਨ ਜਿਹੜੀ ਉਹ ਟਿਕਟਾਂ ਬਾਰੇ ਲੈ ਸਕਦੇ ਆ। ਬੇਸਿਕਲੀ ਕਾਫੀ ਏਅਰਲਾਈਨਸ, ਜਿੱਦਾਂ ਜਿਹੜੀ ਹੁਣ ਆਪਾਂ ਗੱਲ ਕਰੀਏ ਜਿਹੜੇ ਏਅਰ ਇੰਡੀਆ ਦੇ ਫੇਅਰ ਹੈ, ਕਾਫੀ ਵਧੀਆ ਫੇਅਰ ਨੇ। ਅ, ਉਹਦੀ ਇੱਕੋ ਹੀ ਪ੍ਰੋਬਲਮ ਹੈ ਕਿ ਇੰਟਰਨੈਸ਼ਨਲ ਜਿਹੜੀ ਫਲਾਈਟ ਹੈ ਇੱਕੋ ਜਿਹੜੀ ਆ ਉਹ ਨਾਨ ਸਟਾਪ ਫਲਾਈਟ ਹੈਗੀ ਆ, ਪਰ ਏਅਰ ਇੰਡੀਆ ਹੁਣ ਜਾਂਦੇ ਹੋਏ ਕੈਲੀਫੋਰਨੀਆ ਤੋਂ ਜਿਹੜੀ ਆ ਉਹਨੂੰ ਫਿਊਲ ਭਰਨਾ ਪੈਂਦਾ ਹੈਗਾ ਆ, ਇਸ ਕਰਕੇ ਉਹ ਜਾਂਦੇ ਹੋਏ ਇੱਕ ਸਟਾਪ ਦੇ ਨਾਲ ਆ ਫਿਊਲ ਦੇ ਕਰਕੇ ਤੇ ਆਉਂਦੇ ਹੋਏ ਜਿਹੜੀ ਆ ਨਾਨ ਸਟਾਪ ਫਲਾਈਟ ਜਿਹੜੀ ਹੈਗੀ ਆ ਉਹਦੇ ਬੜੇ ਵਧੀਆ ਫੇਅਰ ਜਿਹੜੇ ਹੁਣ ਇਸ ਟਾਈਮ ਚੱਲ ਰਹੇ ਹੈਗੇ ਨੇ ਏਅਰ ਇੰਡੀਆ ਦੇ।
ਦੂਸਰਾ ਇੱਕ, ਤੁਸੀਂ ਹਰ ਸਾਲ ਆਸ਼ੀਅਨ ਟਰੈਵਲ ਵੱਲੋਂ ਦੋ ਦੋ ਵਾਰ ਜਿਹੜੇ ਸ਼੍ਰੀ ਨਨਕਾਣਾ ਸਾਹਿਬ ਨੂੰ ਜੱਥਾ ਲੈ ਕੇ ਜਾਂਦੇ ਪਾਕਿਸਤਾਨ, ਇਸ ਵੇਲੇ ਦਾ ਕੀ ਸਕੇਜੂਲ ਹੈਗੇ, ਕੀ ਪਲੈਨਿੰਗ ਹੈਗੀ ਤੁਹਾਡੀ?
ਜੀ। ਬਿਲਕੁਲ ਸੰਜੀਵ ਜੀ, ਅ, ਆਸ਼ੀਅਨ ਟਰੈਵਲ ਦੇ ਵੱਲੋਂ ਦੋ ਵਾਰ ਜੱਥਾ ਜਿਹੜਾ ਉਹ ਨਨਕਾਣਾ ਸਾਹਿਬ ਨੂੰ ਲੈ ਕੇ ਜਾਈਦਾ ਆ ਔਰ ਜਿੱਥੇ ਬਹੁਤ ਸੰਗਤਾਂ ਨੂੰ ਪਿਆਰ ਮਿਲਦਾ ਆ ਤੇ ਇਸ ਵਾਰ ਵੀ ਜਿਹੜਾ ਸਾਡਾ ਬਿਲਕੁਲ ਸਕੈਜੂਲ ਜਿਹੜਾ ਉਹ ਬਣ ਚੁੱਕਾ ਹੈਗਾ ਆ। ਅਸੀਂ ਅ, ਵੱਖ-ਵੱਖ ਸ਼ਹਿਰਾਂ ਤੋਂ, ਯੂ ਐਸ ਏ ਤੋਂ ਦਸ ਅਪ੍ਰੈਲ ਨੂੰ ਚੱਲਾਂਗੇ ਤੇ ਉੱਨੀ ਅਪ੍ਰੈਲ ਨੂੰ ਜਿਹੜਾ ਅਸੀਂ ਵਾਪਸ ਜਿਹੜਾ ਉਹ ਆਵਾਂਗੇ, ਕਿਉਂਕਿ ਅ, ਜਿਹੜਾ ਵਿਸਾਖੀ ਤੇਰਾਂ ਅਪ੍ਰੈਲ ਨੂੰ ਆ, ਪੰਜਾ ਸਾਹਿਬ ਹਸਨ ਅਬਦਾਲ ਦੇ ਵਿੱਚ ਜਿਹੜਾ ਨਗਰ ਕੀਰਤਨ ਦੇ ਵਿੱਚ ਅਸੀਂ ਸਾਰੇ ਇਕੱਠੇ ਹੋਵਾਂਗੇ। ਅ, ਸੰਜੀਵ ਜੀ, ਇੱਥੇ ਮੈਂ ਦੱਸ ਦਿੰਦਾ ਕਿ ਜਿਹੜਾ ਇਹ ਅਪ੍ਰੈਲ ਦਾ ਜਥਾ ਆ ਇਹਦੇ ਵਿੱਚ ਬਿਲਕੁਲ ਤਿਆਰੀਆਂ ਹੋ ਚੁੱਕੀਆਂ। ਅ, ਕਿਸੇ ਵੀ ਸਾਡੇ ਸੰਗਤਾਂ ਦੇ ਵਿੱਚੋਂ ਭਾਈਚਾਰੇ ਨੇ ਜਾਣਾ ਹੋਵੇ, ਸਾਡੇ ਨਾਲ ਬੁਕਿੰਗ ਜਿਹੜੀ ਬਿਲਕੁਲ ਓਪਨ ਆ, ਤੁਸੀਂ ਬੁਕਿੰਗ ਜਿਹੜੀ ਆ ਉਹ ਕਰਵਾ ਸਕਦੇ ਆ। ਇਹ ਟੋਟਲ ਫੁੱਲ ਪੈਕੇਜ ਹੈਗਾ ਆ, ਇਹਦੇ ਵਿੱਚ ਏਅਰਲਾਈਨ ਦੀ ਟਿਕਟ, ਵੀਜ਼ਾ, ਉੱਥੇ ਦੀ ਰਿਹਾਇਸ਼ ਔਰ ਫਾਈਵ ਸਟਾਰ ਹੋਟਲ ਸਾਰਾ ਕੁਝ ਇਨਕਲੂਡ ਆ। ਤੇ ਨਾਲ ਦੀ ਨਾਲ ਮੈਂ ਦੱਸਣਾ ਚਾਹੁੰਦਾ ਕਿ ਇਹ ਪਿਓਰ ਵੈਜੀਟੇਰੀਅਨ ਫੂਡ ਅਸੀਂ ਪ੍ਰੋਵਾਈਡ ਜਿਹੜਾ ਉੱਥੇ ਅ, ਕਰੀਦਾ ਹੈਗਾ ਆ ਔਰ ਜਿਹੜਾ ਕਿ ਦਸ ਅਪ੍ਰੈਲ ਤੋਂ ਲੈ ਕੇ ਉੱਨੀ ਅਪ੍ਰੈਲ ਤੱਕ ਜਥਾ ਜਿਹੜਾ ਉਹ ਜਾ ਰਿਹਾ। ਬਿਲਕੁਲ ਤਿਆਰੀਆਂ ਇਹਦੀਆਂ ਓਪਨ ਹੈਗੀਆਂ ਨੇ। ਅ, ਸਾਨੂੰ ਕਾਲ ਕਰਕੇ ਸਾਡੇ ਜਿਹੜੇ ਜਿੰਨੇ ਵੀ ਯੂ ਐਸ ਦੇ ਵਿੱਚ ਆਫਿਸ ਹੈਗੇ ਆ, ਜਿਸ ਤਰ੍ਹਾਂ ਅੱਜ ਫਰਿਜ਼ਨੋ ਹੈਗਾ ਆ, ਅ, ਸਿਆਟਲ ਹੈਗਾ, ਸੈਕਰਾਮੈਂਟੋ, ਸਾਨ ਫਰਾਂਸਿਸਕੋ, ਇੰਡੀਆਨਾ ਪੋਲਿਸ ਹੈਗਾ ਆ, ਨਿਊਯਾਰਕ ਹੈਗਾ ਆ, ਡੈਨਵਰ ਹੈਗਾ ਆ, ਕਿਤੇ ਵੀ ਆਫਿਸ ਦੇ ਵਿੱਚ ਜਾ ਕੇ ਤੁਸੀਂ, ਲਾਸ ਐਂਜਲ ਆਫਿਸ ਹੈਗਾ ਆ, ਅ, ਕਿਤੇ ਵੀ ਸਰਚ ਕਰਕੇ ਗੂਗਲ ਤੇ ਤੁਸੀਂ ਜਿਹੜੀ ਆ ਜਾਣਕਾਰੀ ਤੁਸੀਂ ਜਿਹੜੀ ਉਹ ਉਹ ਲੈ ਸਕਦੇ ਆ। ਫਰਿਜ਼ਨੋ ਦੇ ਵਿੱਚ ਪੰਜ ਸੌ ਉਨਾਹਠ ਦੋ ਸੌ ਪੰਜਾਹ ਤੇਤੀ ਦਸ ਤੇ ਕਾਲ ਕਰਕੇ ਮੇਰੇ ਕੋਲ ਜਿਹੜੀ ਜਿੰਨੀ ਵੀ ਜਾਣਕਾਰੀ ਤੁਸੀਂ ਲੈ ਸਕਦੇ ਇਸ ਜਥੇ ਬਾਰੇ।
ਸ਼ੁਕਰੀਆ ਜੀ। ਸੋ ਆਸ਼ੀਅਨ ਟਰੈਵਲ ਵੱਲੋਂ ਜਿੱਦਾਂ ਕਿ ਦੱਸਿਆ ਗਿਆ ਕਿ ਜਿਹੜੇ ਇੰਟਰਨੈਸ਼ਨਲ ਟਿਕਟਿੰਗ ਦੇ ਵਿੱਚ ਪ੍ਰਾਈਸਿਸ ਦਾ ਵਾ, ਉਹ ਉੱਪਰ ਥੱਲੇ ਚੱਲਦਾ ਰਹਿੰਦਾ, ਲੇਕਿਨ ਇਸ ਵੇਲੇ ਜੇ ਤੁਸੀਂ ਐਡਵਾਂਸ ਦੇ ਵਿੱਚ ਤਿੰਨ ਚਾਰ ਮਹੀਨੇ ਪਹਿਲਾਂ ਬੁਕਿੰਗ ਲੈਂਦੇ ਹੋ ਤਾਂ ਤੁਹਾਨੂੰ ਅੱਛੀ ਪ੍ਰਾਈਸਿਸ ਮਿਲ ਸਕਦੀਆਂ। ਏਅਰ ਇੰਡੀਆ ਦੀਆਂ ਪ੍ਰਾਈਸਿਸ ਵੀ ਅੱਛੀਆਂ ਆ ਰਹੀਆਂ, ਲੇਕਿਨ ਇੱਕੋ ਹੀ ਆ ਕਿ ਉਹਦਾ ਟਰੈਵਲ ਟਾਈਮ ਵੱਧ ਗਿਆ, ਕਿਉਂਕਿ ਉਹਨੂੰ ਰਸਤੇ 'ਚ ਫਿਊਲਿੰਗ ਕਰਨੀ ਪੈਂਦੀ ਆ। ਅੱਗੇ ਡਾਇਰੈਕਟ ਫਲਾਈਟ ਸੀ, ਕਿਉਂਕਿ ਪਾਕਿਸਤਾਨ ਦਾ ਜਿਹੜਾ ਏਅਰ ਸਪੇਸ ਬੰਦ ਹੋਣ ਕਰਕੇ ਰੂਟ ਚੇਂਜ ਹੋਇਆ, ਉਹਦੇ ਕਰਕੇ ਜਿਹੜਾ ਟਰੈਵਲ ਟਾਈਮ ਤੇ ਜਿਹੜਾ ਡਿਸਟੈਂਸ ਹੈ ਉਹ ਵੱਧ ਗਿਆ। ਉਹਦੇ ਕਰਕੇ ਜਿਹੜਾ ਇਹਦੀ ਟਿਕਟਿੰਗ ਦੇ ਵਿੱਚ ਥੋੜਾ ਜਿਹਾ ਫਰਕ ਪਿਆ ਹੈ। ਲੇਕਿਨ ਫਿਲਹਾਲ ਜੇ ਤੁਸੀਂ ਲੌਂਗ ਟਰਮ ਪਲੈਨਿੰਗ ਕਰਕੇ ਚੱਲਦੇ ਹੋ ਤਾਂ ਅੱਛੇ ਪ੍ਰਾਈਸਿਸ ਟਿਕਟਾਂ ਮਿਲ ਸਕਦੀਆਂ। ਦੂਸਰੇ, ਸ਼੍ਰੀ ਨਨਕਾਣਾ ਸਾਹਿਬ ਦੇ ਜੱਥੇ ਵਾਸਤੇ ਵੀ ਜਿਹੜੀਆਂ ਅਪ੍ਰੈਲ ਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ। ਜੇ ਕਿਸੇ ਨੇ ਵੀ ਉੱਥੇ ਜੱਥੇ ਦੇ ਵਿੱਚ ਹਿੱਸਾ ਬਣਨਾ ਹੋਵੇ, ਪਾਕਿਸਤਾਨ ਜਾ ਕੇ ਦਰਸ਼ਨ ਕਰਨੇ ਹੋਣ, ਤੇ ਉਹ ਆਸ਼ੀਅਨ ਟਰੈਵਲ ਦੇ ਕਿਸੇ ਵੀ ਆਫਿਸ ਵਿੱਚ ਜਾ ਕੇ ਜਾਂ ਆਨਲਾਈਨ ਸੰਪਰਕ ਕਰ ਸਕਦੇ ਆ, ਫੋਨ ਤੇ ਸੰਪਰਕ ਕਰ ਸਕਦੇ ਆ ਔਰ ਉਸ ਜੱਥੇ ਦਾ ਹਿੱਸਾ ਬਣ ਸਕਦੇ ਆ। ਕੁਮਾਰ ਸੰਜੀਵ, G T C News, Fresno, California.